ਆਹ 7-8 ਮਹੀਨੇ ਦੀ ਕੁਰਸੀ ਦੇ ਲਈ ਤੁਹਾਨੂੰ ਇਹ ਚੋਣ ਲੜਨੀ ਹੀ ਨਹੀਂ ਚਾਹੀਦੀ ਸੀ, ਸੰਦੀਪ ਸਿੰਘ ਸੰਨੀ ਦੇ ਭਰਾ ਸਾਹਿਬ। ਮੈਂ ਤੁਹਾਨੂੰ ਬਾਰ-ਬਾਰ ਸੰਦੀਪ ਸਿੰਘ ਸੰਨੀ ਦਾ ਭਰਾ ਇਸ ਲਈ ਕਹਿੰਦਾ ਹੁੰਨਾ ਕਿਉਂਕਿ ਤੁਸੀਂ ਉਹਦੇ ਕਰਕੇ ਹੋ, ਉਹਦੀ ਕੁਰਬਾਨੀ ਵੱਡੀ ਆ। ਇਹ 7-8 ਮਹੀਨੇ ਦੀ ਜਿਹੜੀ ਕੁਰਸੀ ਸੀ, ਇਹ 7-8 ਮਹੀਨੇ ਦੀ ਕੁਰਸੀ ਦੇ ਕਰਕੇ ਤੁਸੀਂ ਇਹ ਚੋਣ ਲੜੀ ਤੇ ਤੁਸੀਂ ਉਹ ਨਮੋਸ਼ੀ ਆਪਣੇ ਭਰਾ ਦੀ ਝੋਲੀ ਦੇ ਵਿੱਚ ਪਾਤੀ। ਤੁਹਾਨੂੰ ਇਹਨਾਂ ਨੇ ਪੰਪ ਛਕਾਏ। ਹਾਲੇ ਇਹਨਾਂ ਦੇ ਧੜੇ ਦਾ ਬਹੁਤ ਬੁਰਾ ਹਾਲ ਹੋਣਾ, ਹਾਲੇ ਇਹਨਾਂ ਦੇ ਧੜੇ ਦੀ ਬਹੁਤ ਜਲਾਲਤ ਹੋਣੀ ਆ। ਇਹਨਾਂ ਦੇ ਕੀਤੇ ਕਰਮ ਜਿਹੜੇ ਹੈਗੇ ਆ, ਉਹ ਇਹਨਾਂ ਦੇ ਸਾਹਮਣੇ ਹਾਲੇ ਆਣੇ ਆ। 27 ਚ ਤੁਸੀਂ ਦੇਖੋਗੇ ਇਹਨਾਂ ਨੂੰ ਰੁਲਦੇ ਹੋਏ, ਤੇ ਮਹਾਰਾਜ ਕਿਰਪਾ ਕਰੇ ਇਹਨਾਂ ਨੂੰ ਰੋਲ ਦਿਆਂਗੇ। ਮਹਾਰਾਜ ਕਿਰਪਾ ਕਰੇ ਇਹਨਾਂ ਨੂੰ, ਇਹਨਾਂ ਦਾ ਅਸਲ ਚਿਹਰਾ ਜਿਹੜਾ ਆ ਸੰਗਤ ਦੇ ਸਾਹਮਣੇ ਹਾਲੇ ਤੱਕ ਕੁਝ ਵੀ ਨਹੀਂ ਆਇਆ, ਇਹਨਾਂ ਨੂੰ ਨੰਗੇ ਕਰਕੇ ਦੜਾਵਾਂਗੇ। ਪਰ ਕੌਮ ਨੂੰ ਵੀ ਬੇਨਤੀ ਆ, ਬੇਨਤੀ ਇਹ ਆ ਕਿ ਕੌਮ ਵੱਡੀ ਆ, ਇੱਕ ਗੁੰਡਿਆਂ ਦਾ, ਬਦਮਾਸ਼ਾਂ ਦਾ, ਲੁੱਚਿਆਂ ਦਾ, ਲਫੰਗਿਆਂ ਦਾ, ਨਸ਼ੇੜੀਆਂ ਦਾ ਧੜਾ ਨਹੀਂ ਵੱਡਾ ਹੈਗਾ।